ਬੱਚੇ ਸਕੂਲਾਂ ਨੂੰ ਜਾਂਦੇ ਆ ਮੇਰਾ ਨਾਮ ਭਾਈ ਪ੍ਰੇਮ ਕੁਮਾਰ ਕੀ ਕਹਿੰਦਾ ਚੱਲੇ ਜਿਹੜੀ ਧੂੜ ਬੜੀ ਪੈ ਰਹੀ ਧੁੰਦ ਭਾਈ ਬਹੁਤ ਜਿਆਦਾ ਪੈ ਗਈ ਆ ਧੁੰਦ ਦੇ ਭਾਈ ਤੰਦਰਾ ਤੰਦਰਾ ਨਜ਼ਰ ਨਹੀਂ ਆਉਂਦਾ ਕਿ ਕੁਝ ਵੀ ਤੇ ਤੁਹਾਨੂੰ ਪਤਾ ਗੱਡੀ ਵੀ ਬੜੀ ਧਿਆਨ ਨਾਲ ਚਲਾਣੀ ਪੈਂਦੀ ਆ ਅਸੀਂ ਬਹੁਤ ਸਲੋ ਗੱਦੀ ਚਲਾ ਰਹੇ ਆ ਪਤਾ ਹੀ ਲੱਗਦਾ ਕੁਝ ਵੀ ਬਹੁਤ ਜਿਆਦਾ ਠੰਡ ਅਗੇ ਨਾ ਵੱਧ ਗਈ ਭਾਈ ਸਰਕਾਰ ਨੂੰ ਪੀਸ ਕਰਨਾ ਚਾਹੀਦਾ ਹਾਂਜੀ ਸਰਕਾਰ ਨੂੰ ਪੀਸ ਕੀ ਕਰਨਾ ਚਾਹੀਦਾ ਉਹਦੇ ਲਈ ਭਾਈ ਵੀਰ ਕੀ ਹੁਣ ਕਰ ਸਕਦੇ ਆ ਹੁਣ ਤੇ ਜੋ ਵੀ ਭਾਈ ਤੁਹਾਡੇ ਸਾਹਮਣੇ ਆ ਮਤਲਬ ਇਹ ਕਹਿ ਸਕਦੇ ਆ ਵੀ ਮਾਲਕ ਦੀ ਹੁਣ ਕਿਰ ਮਾਲਕ ਦੀ ਹੈਗੀ ਆ ਜੋ ਵੀ ਕਰਨਾ ਉਦਰਾ ਦੀ ਦੇਣ ਹੈਗੀ ਆ ਇਹ ਹੁਣ ਠੰਡ ਅੱਗੇ ਕਿੰਨਾ ਤੁਹਾਨੂੰ ਪਤਾ ਪਤ ਨਹੀਂ ਆ ਪਾਈ ਹੁਣ ਇਹ ਆ ਵੀ ਅਗਰੋਂ ਮਤਲਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਵੀ ਇਹ ਜਿੰਨੀਆਂ ਵੀ ਗਵਰਨਮੈਂਟ ਦੇ ਜਿਹੜੇ ਲੈਟਾ ਵਾ ਲੈਟਾ ਜਗਾ ਕੇ ਰੱਖਣੇ ਚਾਹੀਦਿਆਂ ਵਾ ਤੇ ਗੱਡੀਆਂ ਬਿਲਕੁਲ ਸਲੋ ਚਲਾਨੀ ਚਾਹੀਦੀਆਂ ਕਿਉਂਕਿ ਠੰਡ ਬਹੁਤ ਬਹੁਤ ਜ਼ਿਆਦੀ ਪੈ ਰਹੀ ਆ ਕਿਤੇ ਵੀ ਗੱਡੀ ਵਾ ਸਕਦੀ ਆਪਣੇ ਤਰੀਕੇ ਨਾਲ ਚੱਲਣ ਵੀ ਬਿਲਕੁਲ ਸਲੋ ਗੱਡੀਆਂ ਚਲਾਣਾ ਤੇ ਲੈ ਕੇ ਲੈਟਾ ਜਗਾ ਕੇ ਰੱਖਣਾ ਜਿੰਨੀ ਵੀ ਜਿੰਨੀ ਵੀ ਮਾਰਕੀਟ ਜਿਹੜੇ ਗਾਲ ਗੇਟ ਹੋ ਗਿਆ ਤੁਰ ਗਿਆ ਨੰਪਲ ਦੀ ਸਾਰੀ ਸਾਰੀ ਜਵਾਰੀ ਰੋਡ 'ਤੇ ਕੱਢੇ ਲਾਈਟਾਂ ਜਣ ਜੀਆਂ ਲਾਈਟਾਂ ਬਿਲਕੁਲ ਨਹੀਂ ਬੰਦ ਹੋ ਰਹੀ ਜੀ ਦਾ ਨਾਮ}{|\text{ਇਸ਼ਾਲ ਹੈ ਜੀ ਸਾਜ ਨਿਕਲ ਜਾਂਦੇ ਪੁੱਲ ਬਹੁਤ ਪੈ ਰਹੇ ਹਨ ਹਾਂ ਜੀ ਆ ਦੋ ਦਿਨ ਤੋਂ ਬਹੁਤ ਜਿਆਦਾ ਤੋਂ ਵੱਧ ਗਈ ਆ ਤੇ ਜਿੱਦੇ ਕਰਕੇ ਚੱਲਣ ਫਿਰਾਂ 'ਚ ਬਹੁਤ ਦਿੱਕਤ ਹੋ ਰਹੀ ਆ ਤੇ ਪਰ ਸਰਕਾਰ ਨੂੰ ਚਾਹੀਦਾ ਕੋਈ ਲਾਈਟ ਆਊਟ ਦਾ ਅਰੇਂਜਮੈਂਟ ਕਰਨ ਤਾਂ ਕਿ ਕੋਈ ਵੀ ਹਾਦਸਿਆਂ ਤੋਂ ਬਚਾਅ ਹੋ ਸਕੇ ਤੇ ਲੱਗਦਾ ਪੈਰੀ ਅਖੀਰ ਹੀ ਮੇਰਾ ਰੁਕ ਹੁੰਦਾ ਕਿਤਨਾ ਹੋ ਸਕਦਾ ਅ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਆਪਣੀਆਂ ਗੱਡੀਆਂ ਲਾਣ ਤਾਂ ਕਿ ਕੋਈ ਐਕਸੀਡੈਂਟ ਹੋਣ ਤੋਂ ਬਚਾਓ ਮੁਸ਼ਕਲ ਹੀ ਲੱਗਦਾ ਵਾ ਕੱਲ ਵੀ ਬਹੁਤ ਘਟਾ ਧੁੱਪ ਨਿਕਲੀ ਸੀ ਅੱਜ ਦਾ ਮੁਸ਼ਕਲ ਹੀ ਲੱਗ ਰਿਹਾ ਬਹੁਤ ਜਿਆਦਾ ਧੁੰਦ ਹੈ ਅੱਜ ਸੁਣੋ ਭਾਈ ਭਾਈ ਕੀ ਕਹਿਣਾ ਚਾਹੁੰਦੇ ਧੁੰਦ ਬੜੀ ਪੈ ਰਹੀ ਮੈਂ ਕਹਿੰਦਾ ਭਾਈ ਸੁਣਿਆ ਗਿਆ ਮੈਂ ਕਹਿੰਦਾ ਬੜੀ ਮੁਸ਼ਕਲ ਮੰਡੀ ਪਹੁੰਚੇ ਮੈਂ ਕੋਈ ਲੱਟਾਂ ਨਹੀਂ ਜਗਣੀਆਂ ਬੜਾ ਬੁਰਾ ਹਾਲ ਜੇ ਮੈਂ ਕਹਿੰਦਾ ਸਬਜ਼ੀ ਲੈਣੀ ਬੜੀ ਮੁਸ਼ਕਲ ਪਈ ਤੜਕੇ 3:30 ਵਜੇ ਜਾਣਾ 4:00 ਵਜੇ ਜਾਣਾ ਕੀ ਕਹਿਣਾ ਚਾਹੁੰਦੇ ਸਤਾਰਾਂ ਕੀ ਕਹਿਣਾ ਜਨਾਬ ਲੱਟਾਂ ਲੂਟਾਂ ਬੁਰੀਆਂ ਟਾਈਮ ਬੜੀ ਮਿਹਰਬਾਨੀ ਨੇ ਸਰਕਾਰ ਦੀ ਐਕਸੀਡੈਂਟ ਹੋਣ ਤੋਂ ਬਜੇ ਐਕਸੀਡੈਂਟ ਹੋਣ ਤੋਂ ਬਜੇ ਹਾਂਜੀ ਹਾਂਜੀ ਤੇ ਰਸਤੇ ਦੇ ਨਜ਼ਰਾਂ ਆਟੇ ਸਭ ਨੂੰ ਨਾ ਭਾਈ ਉਹ ਹੋਣੀ ਬਜੇ ਨਾ ਲੱਟ ਨਹੀਂ ਹੈਗੇ ਨੈਰ ਕਿਥੋਂ ਆਹੀ ਬੜੀ ਮੁੱਛਲ ਗਿਆ ਹੌਲੀ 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 ਗਿਆ